ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi kisan dairy farm ਦੇ ਉੱਤੇ। ਅੱਜ ਆਪਾਂ ਜਿਹੜੀ ਲੈ ਕੇ ਆਏ ਹਾਂ ਜਾਣਕਾਰੀ, ਅੱਜ ਆਪਾਂ ਜਿਹੜੀਆਂ ਦੁੱਧ ਵਾਲੀਆਂ ਗਾਈਆਂ ਹੁੰਦੀਆਂ ਉਹਨਾਂ ਦੇ ਫੀਡ ਬਾਰੇ ਤੇ ਉਹਨਾਂ ਦੇ ਹਰੇ ਚਾਰੇ ਬਾਰੇ ਆਪਾਂ ਗੱਲ ਕਰਾਂਗੇ ਤੇ ਉਹਨਾਂ ਨੂੰ ਕਿਹੜੇ ਮਿਨਰਲ ਮਿਕਸਰ ਦੇਣੇ ਆ ਜਿਹੜੀ ਉਹਦੀ ਅੰਦਰ ਦੀ ਕਮਜ਼ੋਰੀ ਨੂੰ ਦੂਰ ਕਰ ਸਕਣ ਤੇ ਜਿਹਦੇ ਨਾਲ ਸਾਡਾ ਦੁੱਧ ਦਾ ਵਾਧਾ ਹੋ ਸਕੇ, ਇਹਦੇ ਉੱਤੇ ਆਪਾਂ ਗੱਲ ਕਰਾਂਗੇ ਜੀ। ਸਭ ਤੋਂ ਪਹਿਲਾਂ ਜੀ ਆਪਾਂ ਜਿਹੜੀ ਇਹਨਾਂ ਦਾ ਫੀਡ ਦਾ ਫਾਰਮੂਲਾ ਵੀ ਦੁੱਧ ਆਪਾਂ ਡੇਲੀ ਇਹਨਾਂ ਨੂੰ ਕੀ ਦੇਣਾ ਚਾਹੀਦਾ, ਤਾਂ ਉਹਦੇ ਉੱਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਹਰਾ ਚਾਰਾ ਜਿਹੜਾ ਇਹਨਾਂ ਨੂੰ 60% ਹਰਾ ਚਾਰਾ ਜਿਹੜਾ ਇਹਨਾਂ ਨੂੰ ਦੇਣਾ ਚਾਹੀਦਾ ਤੇ ਸੁੱਕਾ ਚਾਰਾ ਦੇਣਾ ਚਾਹੀਦਾ 20% ਜੀ। ਤੇ ਦਾਣਾ ਜਿਹੜਾ ਇਹਨੂੰ ਵਿੱਚ ਮਿਨਰਲ ਮਿਕਸਰ ਪਲੱਸ ਕਰਕੇ 20% ਤੁਸੀਂ ਉਹ ਦਿਓ। ਜਿਹੜੀ ਇਹਦੇ ਦੁੱਧ ਵਧਾਉਣ ਦਾ ਇੱਕ ਤਰੀਕਾ, ਕਈ ਵਾਰੀ ਆਪਾਂ ਇੱਕ ਫੀਡ ਨੂੰ ਪਹਿਲਾਂ ਪਾਉਣੇ ਹੁੰਦੇ ਆ, ਇੱਕ ਫੀਡ ਚੱਲਦੇ ਚੱਲਦੇ ਆਪਾਂ ਕਿਸੇ ਦੇ ਸੁਣੇ ਸੁਣਾਏ ਜਾਂ ਕਿਸੇ ਦੀਆਂ ਗੱਲਾਂ 'ਚ ਆ ਕੇ ਆਪਾਂ ਇੱਕੋ ਲਖਤ ਜਿਹੜੀ ਫੀਡ ਆ ਉਹ ਬਦਲ ਦਿੰਦੇ ਆ। ਇੱਦਾਂ ਫੀਡ ਨਹੀਂ ਬਦਲਣੀ ਚਾਹੀਦੀ। ਫੀਡ ਨੂੰ ਜਦੋਂ ਵੀ ਬਦਲਣਾ ਤੁਸੀਂ, ਜਿਹੜਾ ਵੀ ਦਾਣਾ ਤੁਸੀਂ ਖਵਾਉਣ ਨੂੰ ਚੇਂਜ ਕਰਨਾ ਗਾ ਤਾਂ ਉਹਨੂੰ ਤੁਸੀਂ ਆਸਤੇ ਆਸਤੇ ਜਿਹੜਾ ਇਹਨੂੰ ਬਦਲੋ। ਇਸ ਤਰ੍ਹਾਂ ਤੁਸੀਂ ਜਿਹੜੀ ਫੀਡ ਆ ਉਹਨਾਂ ਨੂੰ ਦੇਣੀ ਆ ਡੇਲੀ ਦੀ, ਜਿਹਦੇ ਵਿੱਚ ਦੁੱਧ ਦਾ ਵਾਧਾ ਹੁੰਦਾ ਤੇ ਪਸ਼ੂ ਦੀ ਜਿਹੜੀ ਸਿਹਤ ਆ ਉਹ ਵੀ ਚੰਗੀ ਹੁੰਦੀ ਆ। ਜਿਹੜੇ ਆਪਣੇ ਜੀ ਮਿਨਰਲ ਫੀਡ ਦੇ ਵਿੱਚ ਮਿਨਰਲ ਮਿਕਸਰ ਹੁੰਦੇ ਨੇ, ਉਹ ਆਪਾਂ ਕਿਹੜੇ ਕਿਹੜੇ ਦੇਣੇ ਚਾਹੀਦੇ ਆ, ਉਹਦੇ ਉੱਤੇ ਆਪਾਂ ਗੱਲ ਕਰ ਲੈਂਦੇ ਹਾਂ ਜੀ। ਕੈਲਸ਼ੀਅਮ ਹੋ ਗਿਆ, ਫਾਸਫੋਰਸ ਹੋ ਗਿਆ, ਜ਼ਿੰਕ ਹੋ ਗਿਆ, ਕਾਪਰ ਹੋ ਗਿਆ, ਆਇਰਨ ਹੋ ਗਿਆ, ਇਹ ਸਾਰੇ ਮਿਕਸ ਕਰਕੇ ਆਪਾਂ ਨੂੰ ਫੀਡ ਦੇ ਵਿੱਚ ਇਹ ਦੇਣੇ ਚਾਹੀਦੇ ਆ। ਇਹਨਾਂ ਦੀ 50 ਤੋਂ 60 ਗ੍ਰਾਮ ਰੋਜ਼ਾਨਾ ਦੀ ਡੋਜ਼ ਜਿਹੜੀ ਇਹ ਹੁੰਦੀ ਆ ਤੇ ਇਹ ਇਹਨਾਂ ਨੂੰ ਦੇਣੇ ਬਹੁਤ ਜ਼ਰੂਰੀ ਆ। ਜਿਹੜੇ ਦੁਧਾਰੂ ਪਸ਼ੂ ਆ, ਜਿਹੜੇ ਦੁੱਧ ਵੱਧ ਦਿੰਦੇ ਆ, ਉਹਨਾਂ ਵਾਸਤੇ ਆਪਾਂ ਨੂੰ ਜਿਹੜਾ ਵਿਟਾਮਿਨ ਆਪਾਂ ਨੂੰ ਬਹੁਤ ਜ਼ਰੂਰੀ ਦੇਣੇ ਆ, ਜਿਵੇਂ ADE ਜਿਹੜੇ ਵਿਟਾਮਿਨ ਆ, ਇਹ ਸਰਦੀਆਂ ਦੇ ਵਿੱਚ ਜ਼ਰੂਰੀ ਹੁੰਦੇ ਆ ਕਿ ਸਰਦੀਆਂ ਦੇ ਵਿੱਚ ਜਿਹੜੀ ਵਿਟਾਮਿਨਾਂ ਦੀ ਘਾਟ ਆ ਉਹ ਬਹੁਤ ਜ਼ਿਆਦਾ ਆਉਂਦੀ ਆ, ਇਸ ਕਰਕੇ ਇਹਨਾਂ ਨੂੰ ਇਹ ਦੇਣਾ ਬਹੁਤ ਜ਼ਰੂਰੀ ਆ। ਉਸ ਤੋਂ ਵਧੀਆ ਜੀ ਜਿਹੜਾ ਡੰਗਰ ਨੂੰ ਕਈ ਵਾਰੀ ਨਾ ਸਰਦੀਆਂ ਦੇ ਵਿੱਚ ਆਪਾਂ ਨਾ ਦੇਖਦੇ ਹਾਂ ਵੀ ਡੰਗਰ ਨੂੰ ਭੁੱਖ ਘੱਟ ਲੱਗਦੀ ਹੈ, ਪਾਣੀ ਘੱਟ ਪੀਂਦੇ ਆ, ਉਹਦੇ ਵਾਸਤੇ ਤੁਸੀਂ ਜਿਹੜਾ ਡਲੇ ਵਾਲਾ ਨਮਕ ਹੁੰਦਾ ਗਾ ਜੀ, ਉਹ ਖੁਰਲੀਆਂ ਦੇ ਵਿੱਚ ਮੂਹਰੇ ਸਿੱਟੋ, ਜਿਹਨੂੰ ਚੱਟਣ, ਜਿਹੜਾ ਸਰੀਰ ਨੂੰ ਭੁੱਖ ਵੀ ਲਾਉਂਦੇ ਆ ਤੇ ਨਾਲ ਜਿਹੜੀ ਪਾਣੀ ਦੀ ਪਿਆਸ ਆ ਉਹ ਵੀ ਵਧਾਉਂਦੇ ਆ। ਇਹਦੇ ਨਾਲ ਪਾਣੀ ਪਸ਼ੂ ਵੱਧ ਪੀਂਦਾ, ਜੇ ਪਾਣੀ ਪਸ਼ੂ ਜ਼ਿਆਦਾ ਪੀਊਗਾ ਤਾਂ ਉਹਦੇ ਨਾਲ ਜਿਹੜਾ ਹੈਗਾ ਜੀ ਪਸ਼ੂ ਦੀ ਜਿਹੜੀ ਦੁੱਧ ਦੀ ਮਾਤਰਾ ਉਹ ਵੱਧ ਜਾਂਦੀ ਹੈ, ਇਹ ਜ਼ਰੂਰੀ ਹੈ ਜੀ। ਸੁੱਕਾ ਚਾਰਾ ਡਰਾਈ ਫੋਡਰ ਦੇ ਵਿੱਚ ਆਪਾਂ ਨੂੰ ਕੀ ਹੁੰਦਾ, ਜਿਹੜਾ ਡਰਾਈ ਫੋਡਰ ਆ ਇਹ ਫੀਡ ਰੂਮਨ ਪੇਟ ਨੂੰ ਆ ਜਿਹੜਾ ਠੀਕ ਰੱਖਦਾ ਗਾ। ਇਹਦੇ ਵਿੱਚ ਕੀ ਹੁੰਦਾ ਜੀ, ਜਿਵੇਂ ਗੇਹੂੰ ਦੀ ਕਣਕ ਦਾ ਤੂੜੀ ਹੋ ਗਈ ਜੀ, ਧਾਨ ਦੀ ਪਰਾਲੀ ਹੋ ਗਈ, ਜਿਵੇਂ ਜੌਂ ਦੀ ਤੂੜੀ ਹੋ ਗਈ, ਭੂਸਾ ਹੋ ਗਿਆ ਤੇ ਮੱਕੀ ਦੇ ਡੰਡਲ ਹੋ ਗਏ, ਇਹ ਚੀਜ਼ਾਂ ਜਿਹੜੀਆਂ ਆਪਾਂ ਨੂੰ ਦੇਣੀਆਂ ਬਹੁਤ ਜ਼ਰੂਰੀਆਂ, ਇਹ ਇਹਦੇ ਪੇਟ ਨੂੰ ਬਹੁਤ ਸਾਫ਼ ਕਰਦੀਆਂ ਤੇ ਇਹ ਖਾਣ ਦੇ ਨਾਲ ਜਿਹੜਾ ਪਸ਼ੂ ਆ ਜੁਗਾਲੀ ਜ਼ਿਆਦਾ ਕਰਦਾ। ਜੇ ਜੁਗਾਲੀ ਪਸ਼ੂ ਜ਼ਿਆਦਾ ਕਰੂਗਾ ਤਾਂ ਉਹਦਾ ਜਿਹੜਾ ਪੇਟ ਆ ਉਹ ਠੀਕ ਰਹੂਗਾ, ਉਹਦੇ ਅੰਦਰ ਐਸਿਡਿਟੀ ਨਹੀਂ ਬਣੂਗੀ, ਤੇਜ਼ਾਬ ਨਹੀਂ ਬਣੂਗਾ, ਗੈਸ ਨਹੀਂ ਬਣੂਗਾ, ਉਹਦਾ ਜਿਹੜਾ ਗੋਹਾ ਉਹ ਸਖਤ ਆਊਗਾ। ਅਗਰ ਜੇ ਪਸ਼ੂ ਦਾ ਗੋਹਾ ਢਿੱਲਾ ਆਉਂਦਾ ਗਾ ਜਾਂ ਸਮੈਲ ਵਾਲਾ ਆਉਂਦਾ ਗਾ ਤਾਂ ਇਹਦਾ ਮਤਲਬ ਉਹਦੇ ਅੰਦਰ ਕੋਈ ਇਨਫੈਕਸ਼ਨ ਆ ਜਾਂ ਅੰਦਰ ਡੀਵਰਮਿੰਗ ਹੋਣ ਵਾਲੀ ਆ। ਇਹਨਾਂ ਚੀਜ਼ਾਂ ਦਾ ਆਪਾਂ ਨੂੰ ਉਸ ਟਾਈਮ 'ਤੇ ਧਿਆਨ ਰੱਖਣਾ ਚਾਹੀਦਾ ਗਾ ਜੀ। ਦਾਣਾ ਜਿਹੜਾ ਹਮੇਸ਼ਾ ਇਹਨਾਂ ਨੂੰ ਜਿਹੜਾ ਮੱਕੀ ਦਾ ਦਾਣਾ, ਸਪੈਸ਼ਲ ਮੱਕੀ ਦਾ ਦਾਣਾ ਤੁਸੀਂ ਥੋੜ੍ਹਾ ਜਿਹਾ ਵੱਧ ਦਿਓ, ਜਿਹੜਾ ਉਹ ਇਹਦੇ ਵਿੱਚ ਤਾਕਤ ਜਿਹੜੀ ਹੈ ਬਹੁਤ ਵਧਾਉਂਦਾ ਗਾ। ਇਹ ਇਹਦੇ ਵਾਸਤੇ ਬਹੁਤ ਜ਼ਰੂਰੀ ਹੈ ਜੀ। ਫਿਰ ਜੀ ਜਿਵੇਂ ਬਾਜਰਾ ਹੋ ਗਿਆ, ਜੌਂ ਹੋ ਗਏ, ਚੋਕਰ ਹੋ ਗਿਆ ਕਣਕ ਦਾ, ਖਲਾਂ ਹੋ ਗਈਆਂ, ਸਰ੍ਹੋਂ ਦੀ ਖਲ, ਸੋਇਆ ਦੀ ਖਲ, ਮੂੰਗਫਲੀ ਦੀ ਖਲ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਮਿਕਸ ਕਰਕੇ ਦੁਧਾਰੂ ਪਸ਼ੂ ਨੂੰ ਦੇਣੀਆਂ ਚਾਹੀਦੀਆਂ। ਇਹਨਾਂ ਦੇ ਨਾਲ ਪਸ਼ੂ ਦੀ ਜਿਹੜੀ ਸਿਹਤ ਵੀ ਬਣਦੀ ਆ ਅਤੇ ਜਿਹੜਾ ਦੁੱਧ ਦੇ ਵਿੱਚ ਆ ਉਹ ਵੀ ਵਾਧਾ ਹੁੰਦਾ ਅਤੇ ਜਿਹੜੀ ਦੁੱਧ ਦੀ ਫੈਂਟ ਆ ਉਹ ਵੀ ਵੱਧਦੀ ਹੈ ਜੀ ਅਤੇ ਇਹਦਾ SNF ਵੀ ਵੱਧਦਾ ਗਾ ਇਹਨਾਂ ਚੀਜ਼ਾਂ ਦੇ ਨਾਲ। ਫਿਰ ਜੀ ਜਿਹੜੀਆਂ ਆਪਾਂ ਕਿਸੇ ਖਾਸ ਕੰਪਨੀ ਨੂੰ ਰਿਕਮੈਂਡ ਨਹੀਂ ਕਰਦੇ, ਜਿਹੜੀ ਤੁਹਾਡੀ ਭਰੋਸੇਯੋਗ ਕੰਪਨੀ ਆ ਉਹਦੀ ਤੁਸੀਂ ਰੈਡੀਮੇਡ ਕੈਟਲ ਫੀਡ ਲੈ ਕੇ ਉਹ ਪਸ਼ੂ ਨੂੰ ਜ਼ਰੂਰ ਦਿਓ, ਜਿਹਦੇ ਉੱਤੇ ਤੁਹਾਨੂੰ ਵਿਸ਼ਵਾਸ ਆ ਵੀ ਇਹਨਾਂ ਦੀ ਫੀਡ ਬਹੁਤ ਵਧੀਆ ਬਣੀ ਹੋਈ ਆ। ਉਹਦੇ ਨਾਲ ਕੀ ਹੁੰਦਾ ਜੀ, ਦੁੱਧ 'ਚ ਵੀ ਵਾਧਾ ਹੁੰਦਾ, ਪਸ਼ੂ ਦਾ ਸਰੀਰ ਵੀ ਤਾਕਤਵਰ ਹੁੰਦਾ ਅਤੇ ਜਿਹੜਾ ਪਸ਼ੂ ਦੀ ਕਮਜ਼ੋਰੀ ਆ ਉਹਨੂੰ ਵੀ ਉਹ ਦੂਰ ਕਰਦਾ ਗਾ। ਜਿਹੜੀ ਇਹ ਫੀਡ ਹੁੰਦੀ ਆ ਇਹਨੂੰ ਤੁਸੀਂ 1 ਕਿਲੋ 2.5 ਤੋਂ 3 ਕਿਲੋ ਦੁੱਧ ਮਗਰ ਤੁਸੀਂ ਦੇਣੀ ਆ। ਇਹ ਸੀ ਜੀ ਅੱਜ ਦੀ ਜਾਣਕਾਰੀ ਪਸ਼ੂਆਂ, ਦੁਧਾਰੂ ਪਸ਼ੂਆਂ ਨੂੰ ਕਿੱਦਾਂ ਆਪਾਂ ਫੀਡ ਦੇਣੀ ਆ ਅਤੇ ਕਿੱਦਾਂ ਹਰਾ ਚਾਰਾ ਦੇਣਾ ਅਤੇ ਕਿੱਦਾਂ ਸੁੱਕਾ ਚਾਰਾ ਦੇਣਾ ਜੀ। ਇਹਦੇ ਉੱਤੇ ਆਪਾਂ ਗੱਲ ਕਰੀ ਆ ਅਤੇ ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਲਿਖਿਓ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਅਤੇ ਨਾਲ ਘੰਟੀ ਵਾਲਾ ਬਟਨ ਵੀ ਦੱਬ ਲਓ ਤਾਂ ਕਿ ਜਿਹੜੀ ਵੀ ਅਗਲੀ ਵੀਡੀਓ ਲੈ ਕੇ ਆਈਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਜੀ। ਤੁਸੀਂ ਵੀਡੀਓ ਬਣਵਾਉਣੀ ਚਾਹੁੰਦੇ ਆ ਤਾਂ ਕਮੈਂਟਾਂ ਦੇ ਵਿੱਚ ਲਿਖਿਆ ਕਰੋ ਜੀ, ਆਪਾਂ ਉਹ ਚੀਜ਼ ਦੀ ਜਾਣਕਾਰੀ ਚੰਗੀ ਵਿਸਤਾਰ ਦੇ ਨਾਲ ਤੁਹਾਨੂੰ ਦਿਆਂਗੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਜੀ। ਓਕੇ ਜੀ, ਬਾਏ, ਖੁਸ਼ ਰਹੋ।